ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੀ ਨਿਊ ਵੀਡੀਓ ਵਿੱਚ, ਨਿਊ ਵਲੌਗ ਵਿੱਚ। ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਅੱਜ ਜਾ ਰਹੇ ਹਾਂ ਸਮੇਜਾ ਕੋਠੀ ਪ੍ਰੋਗਰਾਮ ਤੇ। ਅੱਜ ਸਿੰਘ ਕੋਈ ਹੈ ਨਹੀਂ ਨਾਲ, ਅੱਜ ਅਸੀਂ ਜਾ ਰਹੇ ਹਾਂ ਜਥੇਦਾਰ ਵੀਰ ਜੀ ਨਾਲ, ਬਾਬਾ ਜੀ ਜਥੇਦਾਰ ਜੀ ਬਾਬਾ ਸੁਖਜੀਤ ਸਿੰਘ ਜੀ, ਉਹਨਾਂ ਨਾਲ ਜਾ ਰਹੇ ਹਾਂ, ਕਿਉਂਕਿ ਜਿਨ੍ਹਾਂ ਦੇ ਪ੍ਰੋਗਰਾਮ ਹੈ ਉਹਨਾਂ ਨੇ ਕਿਹਾ ਸੀ ਵੀ ਤੁਸੀਂ ਆਇਓ ਜਰੂਰ ਜਥੇਦਾਰ ਜੀ ਵੀਰ ਜੀ ਨਾਲ। ਸੋ ਉਹਨਾਂ ਨਾਲ ਜਾ ਰਹੇ ਹਾਂ। ਹੁਣ ਤੁਰ ਪਏ ਹਾਂ ਘਰੋਂ, ਅੰਮ੍ਰਿਤ ਵੇਲੇ ਗੁਰਦੁਆਰਾ ਸਾਹਿਬ ਨਿਤਨੇਮ ਕਰਕੇ ਤੁਰ ਪਏ ਹਾਂ। ਦੇਖੋ ਧੁੰਦ ਕਿੰਨੀ ਹੈ ਬਾਹਰ, ਠੰਡਾ ਬਹੁਤ ਮੌਸਮ, ਹੀਟਰ ਚੱਲ ਰਿਹਾ ਤੇ ਸਰਦੀ ਕਾਫੀ ਹੈ। ਹੁਣ ਤੁਰ ਪਏ ਹਾਂ ਘਰੋਂ, ਸੱਤ ਵਜੇ ਹੈ। ਕਿੱਥੇ ਜਾਣਾ, ਕੀ ਕੁਝ ਕਰਾਂਗੇ, ਸਾਰਾ ਕੁਝ ਤੁਹਾਨੂੰ ਦਿਖਾਵਾਂਗੇ। ਜਥੇਦਾਰ ਵੀਰ ਜੀ ਦੇ ਵੀ ਦਰਸ਼ਨ ਕਰਾਵਾਂਗੇ। ਬਣੇ ਰਹੋ, ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ, ਚੈਨਲ ਤੇ ਨਵੇਂ ਤੋਂ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਜਿਹੜਾ ਅੰਮ੍ਰਿਤ ਵੇਲੇ ਦਾ ਟਾਈਮ ਹੁੰਦਾ, ਸ਼ਾਂਤ ਵਾਤਾਵਰਨ ਹੁੰਦਾ ਹੈ। ਕੋਈ ਵੀ ਗੁਰਮੁਖ ਪਿਆਰਿਓ ਨਾ ਤਾਂ ਸੜਕਾਂ ਤੇ ਬਹੁਤਾ ਟ੍ਰੈਫਿਕ ਹੁੰਦਾ ਹੈ ਤੇ ਨਾ ਗੁਰਮੁਖ ਪਿਆਰਿਓ ਕੋਈ ਪਸ਼ੂ ਡੰਗਰ ਤੁਹਾਨੂੰ ਵੇਖੂਗਾ, ਸਾਰੇ ਬੈਠੇ ਹੋਣਗੇ। ਅੰਮ੍ਰਿਤ ਵੇਲਾ ਤਾਂ ਹੀ ਗੁਰੂ ਸਾਹਿਬ ਨੇ ਕਿਹਾ ਵੀ ਅੰਮ੍ਰਿਤ ਵੇਲੇ ਨਾਮ ਜਪਣ ਦਾ ਟਾਈਮ ਹੈ। ਪਿੱਛੇ ਗੱਡੀ ਆ ਰਹੀ ਹੈ ਤੇ ਅੰਮ੍ਰਿਤ ਵੇਲਾ ਸ਼ਾਂਤ ਵਾਤਾਵਰਨ ਆ। ਦੇਖੋ ਕਿੱਡਾ ਸੋਹਣਾ ਮਾਹੌਲ ਆ ਅੰਮ੍ਰਿਤ ਵੇਲੇ ਦਾ, ਸ਼ਾਂਤ ਮਾਹੌਲ। ਲੋਕ ਉੱਠ ਰਹੇ ਆ ਹੌਲੀ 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 ਲੋਕ ਕੰਮ ਕਰਦੇ, ਨਹੀਂ ਤਾਂ ਦੁਪਹਿਰ ਤੋਂ ਬਾਅਦ ਬਹੁਤ ਕਾਹਲੀ ਹੋ ਜਾਂਦੀ ਹੈ ਲੋਕਾਂ ਨੂੰ, ਬੜੀ ਕਾਹਲੀ ਕਰਦੇ ਲੋਕ। ਇਸ ਵੇਲੇ ਸ਼ਾਂਤ ਹੁੰਦੇ ਆ ਸਾਰੇ, ਕੋਈ ਕਾਹਲੀ ਨਹੀਂ ਕਰਦਾ, ਆਰਾਮ ਨਾਲ ਚੱਲਦੇ ਸਾਰੇ। ਤੇ ਵੈਸੇ ਵੀ ਸ਼ਾਂਤ ਮਾਹੌਲ ਹੁੰਦੇ ਆ, ਸ਼ਾਂਤ ਮਾਹੌਲ ਹੁੰਦਾ, ਆਨੰਦ ਆ ਜਾਂਦਾ ਇਸ ਵੇਲੇ। ਸਫ਼ਰ ਕਰਨ ਦਾ ਵੀ ਆਨੰਦ ਆ ਜਾਂਦਾ ਤੇ ਗੁਰਮੁਖ ਪਿਆਰਿਓ ਨਾਮ ਜਪਣ ਦਾ ਵੀ ਆਨੰਦ ਆ ਜਾਂਦਾ ਇਸ ਵੇਲੇ। ਦੇਖੋ ਕਿੰਨੀ ਸ਼ਾਂਤੀ ਹੈ।
ਹੋਰ ਜੀ, ਠੀਕ ਠਾਕ ਸਾਰਾ?
ਠੀਕ ਹੈ ਜੀ।
ਇਹ ਆਪਣਾ ਨਿੱਕੇ ਹੁੰਦੇ ਤੇ ਜਦੋਂ ਛੋਟਾ ਜਿਹਾ ਸੀ ਨਾ ਉਹ, ਉਹਦਾ ਪਿਤਾ ਉਹਦੀ ਮੁੱਕ ਗਿਆ ਸੀਗਾ ਤੇ ਮਾਂ ਨੇ ਹੀ ਪਾਲਿਆ ਸੀ। ਤੇ ਮਾਂ ਜਿਹੜੀ ਉਹ ਵੀ ਵੇਖੋ ਆਪਣੀ ਉਮਰ ਅਨੁਸਾਰ ਉਹ ਵੀ ਚਲੋ ਚੜ੍ਹਾਈ ਕਰ ਗਈ। ਤੇ ਉਹਨਾਂ ਦੇ ਘਰੇ ਅਖੰਡ ਪਾਠ ਸਾਹਿਬ ਕਰਾਇਆ ਤੇ ਕੀਰਤਨ ਕਰਾਇਆ। ਜਦੋਂ ਮੈਂ ਤੁਹਾਨੂੰ ਦੱਸਿਆ, ਮੈਂ ਪਰਚੀ ਮੰਗੀ, ਮੇਰੇ ਯਾਦ ਆ ਗਈ, ਪਰਚੀ ਤੇ ਦੇਖਿਆ ਤੇ ਉਹ ਸਾਹਮਣੇ ਬੈਠੇ। ਵਾਹਿਗੁਰੂ ਜੀ।
ਸੋ ਗੁਰਮੁਖ ਪਿਆਰਿਓ, ਜਾਏ ਆ ਦੀਵਾਨ ਤੇ ਆ ਰਹੇ ਆ ਵਾਪਸ, ਘਰ ਜਾ ਰਹੇ ਆ ਹੁਣ ਜਥੇਦਾਰ ਜੀ ਕੋਲੋਂ ਘਰਾਂ ਨੂੰ ਵਾਪਸ। ਰਸਤੇ ਵਿੱਚ ਆ ਰਹਿਣਾ, ਘਰ ਨੂੰ ਪਹੁੰਚਣ ਵਾਲੇ ਆ। ਬਹੁਤ ਵਧੀਆ ਹੋਇਆ ਦੀਵਾਨ, ਚੜ੍ਹਦੀ ਕਲਾ ਨਾਲ। ਬਹੁਤ ਚੰਗਾ ਲੱਗਿਆ ਜਥੇਦਾਰ ਜੀ ਨੂੰ ਮਿਲ ਕੇ, ਬੜਾ ਆਨੰਦ ਆਇਆ। ਭਾਈ ਸਤਪਾਲ ਸਿੰਘ ਜੀ ਦੇ ਸੀਗਾ ਪ੍ਰੋਗਰਾਮ, ਬਹੁਤ ਵਧੀਆ ਲੱਗਿਆ। ਸੋ ਗੁਰਮੁਖ ਪਿਆਰਿਓ, ਪਹੁੰਚ ਚੁੱਕੇ ਆ ਘਰ, ਬਦਲੇ ਵਸਤਰ, ਦਵਾਲਾ ਸਜਾ ਲਿਆ ਦੂਜਾ ਚੋਲਾ ਬਦਲ ਲਿਆ, ਹੁਣ ਚਾਹ ਛਕਣ ਲੱਗੇ ਆ। ਦੇਖੋ ਇੱਧਰ ਚਾਹ ਦੇ ਵਲੇਟੇ ਚੜ੍ਹੀ ਜਾਂਦੇ ਸਾਰੇ, ਸਾਰੇ ਚੜਾ ਰਹੇ ਵਲੇਟੇ ਚਾਹ ਦੇ ਬ੍ਰੈਡਾਂ ਨਾਲ। ਮੈਨੂੰ ਵੀ ਉਹ ਭਰ ਕੇ ਦੇਤਾ ਬੱਠਲ, ਚਾਹ ਦਾ ਬੱਠਲ ਭਰ ਕੇ ਮੈਨੂੰ ਦੇਤਾ।
ਚੀਟਿੰਗ ਕਰਤਾ ਹੈ ਤੂੰ।
ਤੇ ਹੁਣ ਚਾਹ ਦਾ ਬੱਠਲ ਪੀ ਕੇ ਤੇ ਫਿਰ ਢਿੱਡ ਫਿਰ ਐ ਹੋ ਜਾਊਗਾ ਫੂਕਣਾ, ਫੂਕਣਾ ਤੇ ਆ ਜਾਊਗਾ ਢਿੱਡ। ਢਿੱਡ ਫੂਕਣੀ ਛਕਣ ਲੱਗਿਆ ਬੱਠਲ ਭਰ ਕੇ।
ਆ ਰਿਹਾ ਫੋਨ। ਇੰਨਾ ਉੱਚਾ ਗਿਆ, ਇੰਨਾ ਉੱਚਾ ਪਹੁੰਚ ਗਿਆ। ਬਜੀ ਫੋਨ ਦੇ ਮੈਨੂੰ। ਏ ਆ ਜਾ ਆ ਜਾ, ਥੋੜਾ ਹੋਰ ਉੱਚਾ ਕਰੋ। ਇਹ ਬੋਤਲਾ ਕੋਠੇ ਤੇ ਕਰਾ ਗਿਆ ਇੰਨੀ ਦੂਰ ਹੈ। ਕੀ ਹੈ? ਕੈਮਰਾ ਸਟੈਂਡ ਗਿੰਬਲ ਆ ਗਏ, ਗਿੰਬਲ ਆ ਇਹ ਕਾਪੀ।
ਸੋ ਗੁਰਮੁਖ ਪਿਆਰਿਓ, ਅੱਜ ਇੱਕ ਸੈਲਫੀ ਸਟਿਕ ਮੰਗਾਈ ਹੈ ਨਵੀਂ, ਬਹੁਤ ਵਧੀਆ ਹੈ, ਲੰਮੀ ਹੈ, ਦਸ ਬਾਰਾਂ ਫੁੱਟ ਦੀ। ਨਾਲ ਰਿਮੋਟ ਵੀ ਆਇਆ ਇਹਦੇ। ਆਹ ਰਿਮੋਟ ਨਿੱਕਾ ਜਿਹਾ ਦੇਖੋ।
ਦਿਖਾਇਓ ਦਿਖਾਇਓ।
ਖੜ੍ਹ ਜੇ। ਗੁਰਮੁਖ ਪਿਆਰਿਓ, ਅੱਜ ਇੱਕ ਆਨਲਾਈਨ ਚੀਜ਼ ਮੰਗਾਈ ਹੈ ਨਵੀਂ, ਬਹੁਤ ਵਧੀਆ। ਆਹ ਦੇਖੋ ਕਿੱਡੀ ਲੰਮੀ ਸੈਲਫੀ ਸਟਿਕ ਮੰਗਾਈ ਹੈ,
ਹੋਰ ਲੰਮੀ ਹੋ ਗਈ ਤਾਂ।
ਬਹੁਤ ਲੰਮੀ ਹੁੰਦੀ ਹੈ। ਆਹ ਦੇਖੋ, ਇਹ ਇੰਨਾ ਕੁ ਹੈ, ਆਹ ਥੱਲੋਂ ਐ ਖੁੱਲ ਜਾਂਦਾ ਰੱਖਣ ਨੂੰ।
ਉਹ
ਤੇ ਆਹ ਦੇਖੋ
ਆਪਾਂ ਤੋਂ ਥੋੜੀ ਜਿਹੀ ਉੱਚੀ ਆ।
ਸਾਢੇ ਪੰਜ ਫੁੱਟ ਦੀ ਹੈ।
ਗਾਇਜ਼,
ਦੇਖੋ ਬਹੁਤ ਵਧੀਆ ਚੀਜ਼ ਹੈ, ਨਾਈਸ। ਵੀਡੀਓ ਬਣਾਉਣ ਨੂੰ ਲਿਆਂਦੀ ਘਰੇ, ਵੀਡੀਓ ਬਣਾਉਣ ਨੂੰ। ਤੇ ਇਹਦਾ ਬਟਨ ਵੀ ਆਇਆ ਨਾਲ ਇੱਕ, ਆਹ ਬਟਨ ਆਇਆ, ਬਲੂਟੁੱਥ ਦੇ ਨਾਲ ਕੰਟੈਕਟ ਹੋ ਜਾਊਗਾ।
ਤੇ ਰਿਮੋਟ ਵੀ ਆਇਆ।
ਤੇ ਇਹਨੂੰ ਆਪਾਂ ਸੈਲਫੀ ਸਟਿਕ ਵੀ ਬਣਾ ਸਕਦੇ ਹਾਂ, ਐਂ ਕਰਕੇ ਸੈਲਫੀ ਬਣ ਜਾਂਦੀ ਸੈਲਫੀ ਸਟਿਕ। ਇੱਥੇ ਬਟਨ ਲੱਗ ਜਾਂਦਾ ਹੈ।
ਇੱਡੀ ਕੁ ਹੋ ਜਾਂਦੀ ਆ।
ਵਧੀਆ ਚੀਜ਼ ਹੈ, ਬਹੁਤ ਵਧੀਆ ਚੀਜ਼ ਹੈ, ਨਾਈਸ। ਫਲਿੱਪਕਾਰਟ ਦਾ ਬਹੁਤ ਬਹੁਤ ਧੰਨਵਾਦ। ਗੁਰਮੁਖ ਪਿਆਰੇ, ਇੱਕ ਆਹ ਖਰਾਬ ਕਰਤੀ ਅਸੀਂ ਲਿਆ ਕੇ,
ਇਹਦੇ ਵੀ ਬਟਨ ਸੀਗਾ।
ਇੱਕ ਆਹ ਖਰਾਬ ਕਰਤੀ ਆ। ਦੇਖੋ ਐਡੀ ਕੁ ਨਿਕਲਦੀ ਸੀ ਇੰਨੀ ਕੁ। ਇਹਦੇ ਨਾਲ ਵੀ ਬਟਨ ਸੀਗਾ। ਆਹ ਤਾਂ ਖਰਾਬ ਹੋ ਗਈ ਹੁਣ, ਟੁੱਟ ਗਈ ਵੈਸੇ, ਇੱਥੋਂ ਟੁੱਟ ਗਈ।
ਇਹ ਚੱਲ ਤਾਂ ਜਾਊ, ਬਟਨ ਤਾਂ ਚੱਲ ਜੂਗਾ ਇਹਦਾ।
ਹਾਂ, ਬਟਨ ਰਲ ਜੂਗਾ ਬਲੂਟੁੱਥ ਨਾਲ।
ਆ ਜਿਹੜਾ ਦੇ ਦੇ ਮੈਨੂੰ। ਇਹ ਇੱਕ ਸੰਭਾਲ ਕੇ ਰੱਖ ਲਓ ਬਟਨ ਜਦੋਂ।
ਆਹ ਸਰਬੱਤ ਨੂੰ ਦੇਤਾ ਖੇਲਣ ਨੂੰ,
ਖੁਸ਼
ਰਾਮ ਰਾਮ ਜੀ ਸਾਰਿਆਂ ਨੇ, ਮੈਂ ਤੇਰਾ
ਖੁਸ਼।
ਬਟਨ ਰੱਖ ਲਿਆ। ਸੋ ਗੁਰਮੁਖ ਪਿਆਰਿਓ, ਅੱਜ ਦਾ ਵਲੌਗ ਇੱਥੇ ਸਮਾਪਤ ਕਰਦੇ ਹਾਂ। ਅੱਜ ਦੀਵਾਨ ਤੇ ਜਾ ਕੇ ਜਥੇਦਾਰ ਵੀਰ ਜੀ ਨਾਲ ਬਹੁਤ ਦੂਰ ਗਏ ਸੀ ਉਹ ਸਮੇਜਾ ਕੋਠੀ, ਤੇ ਥੱਕ ਗਏ ਅੱਜ ਫਿਰ। ਹੁਣ ਪ੍ਰਸ਼ਾਦਾ ਪਾਣੀ ਛਕ ਲਿਆ, ਹੁਣ ਰੈਸਟ ਕਰਦੇ ਹਾਂ। ਅੱਜ ਦਾ ਵਲੌਗ ਇੱਥੇ ਸਮਾਪਤ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਅੱਜ ਦਾ ਵਲੌਗ ਤੁਹਾਨੂੰ ਪਸੰਦ ਆਇਆ ਹੋਊਗਾ। ਪਸੰਦ ਆਇਆ ਤਾਂ ਲਾਈਕ ਜ਼ਰੂਰ ਕਰ ਦਿਓ ਜੀ, ਕਮੈਂਟ ਜ਼ਰੂਰ ਕਰ ਦਿਓ, ਚੈਨਲ ਤੇ ਨਵੇਂ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਫਿਰ ਨੈਕਸਟ ਵਲੌਗ ਵਿੱਚ, ਤਦ ਤੱਕ ਲਈ ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।